ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ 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 ਪੰਜ ਜ਼ੀਰੋ ਦੋ ਜ਼ੀਰੋ ਜ਼ੀਰੋ ਇੱਕ ਤਿੰਨ ਇੱਕ ਤਿੰਨ। ਤੇ ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਿਹੜੀ ਹੈ ਉਹ ਬਾਈ ਜੀ ਹੈਗੀ ਹੈ ਸਾਡੇ ਭਾਰਤੀਆਂ ਦੇ ਨਾਲ, ਸਾਡੇ ਪੰਜਾਬੀਆਂ ਦੇ ਨਾਲ ਤਾਲੁਕਾਤ ਰੱਖਦੀ ਹੋਈ, ਕਿਉਂਕਿ ਪਿੱਛੇ ਜੇ ਆਪਾਂ ਹੁਣ ਦੀਵਾਲੀ ਲੰਘਾ ਕੇ ਹਟੇ ਆ ਤੇ ਦੀਵਾਲੀ ਤੇ ਵੱਡੀ ਪੱਧਰ ਤੇ ਸਾਡੇ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਅਮਰੀਕਾ ਦੇ ਜਾਂ ਸਿਟੀਜ਼ਨ ਨੇ, ਉਹ ਵੱਡੀ ਪੱਧਰ ਤੇ ਜਾਂਦੇ ਨੇ ਦੀਵਾਲੀ ਦਵੂਲੀ ਮਨਾਉਣ। ਤੇ ਇਹਨਾਂ ਦਿਨਾਂ ਦੇ ਵਿੱਚ ਵਿੰਟਰ ਉੱਥੇ ਸ਼ੁਰੂ ਹੋ ਜਾਂਦਾ ਹੈ ਤੇ ਵਿੰਟਰ ਤੇ ਵੀ ਲੋਕ ਵੱਡੀ ਪੱਧਰ ਤੇ ਫਲਾਈਟਾਂ ਲੈ ਕੇ ਇੰਡੀਆ ਜਾਂਦੇ ਸੀਗੇ। ਤੇ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾ ਜੀ ਮੌਜੂਦ ਨੇ, ਖਬਰ ਤੇ ਸਾਂਝ ਪਾਉਣਗੇ।
ਹਾਂਜੀ ਝੰਡ ਸਾਹਿਬ, ਇਹ ਖਬਰਾਂ ਬੜੀਆਂ ਹੈਰਾਨ ਕਰਨ ਵਾਲੀਆਂ ਆ ਕਿ ਇੰਡੀਆ ਨੂੰ ਜਾਣ ਵਾਸਤੇ ਟੂਰਿਜ਼ਮ ਦੇ ਉੱਤੇ ਬਹੁਤ ਕਹਿੰਦੇ ਆ ਕਿ ਵੱਡਾ ਫਰਕ ਪੈ ਰਿਹਾ। ਉਹਦਾ ਸਿੱਧਾ ਸਿੱਧਾ ਕਾਰਨ ਹੈਗਾ ਆ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀ, ਜਿਹਦੇ ਵਿੱਚ ਵੱਡੀਆਂ ਜਿਹੜੀਆਂ ਸਖਤਾਈਆਂ ਹੋ ਰਹੀਆਂ, ਫੜੋ ਫੜਾਈਆਂ ਹੋ ਰਹੀਆਂ ਤੇ ਕਾਫੀ ਲੋਕ ਜਿਹੜੇ ਆ ਇਸ ਚੀਜ਼ ਤੋਂ ਘਬਰਾਏ ਹੋਏ ਆ। ਖਾਸ ਕਰਕੇ ਜੇ ਗੱਲ ਕਰੀਏ ਜਿਨ੍ਹਾਂ ਲੋਕਾਂ ਦੇ ਕੋਲ ਗ੍ਰੀਨ ਕਾਰਡ ਹੈ, ਉਹ ਇਸ ਵਾਰੀ ਇੰਡੀਆ ਨੂੰ ਜਾਣ ਤੋਂ ਅਵੋਇਡ ਕਰ ਰਹੇ ਆ। ਇਹਦੇ ਕਰਕੇ ਬਹੁਤ ਵੱਡੀ ਜਿਹੜੀ ਹੈ ਹਫੜਾ ਦਫੜੀ ਮੱਚੀ ਹੋਈ ਹੈ ਟੂਰਿਜ਼ਮ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਖਾਸ ਕਰਕੇ ਭਾਰਤੀ ਲੋਕ ਨੇ ਉਹ ਇੰਡੀਆ ਜਾਂਦੇ ਨੇ, ਖਾਸ ਕਰਕੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਕੋਈ ਵਿਆਹ ਆਇਆ, ਕਿਸੇ ਦੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਕਿਸੇ ਨੇ ਵੈਸੇ ਹੀ ਕੋਈ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਗੇੜਾ ਮਾਰਨਾ ਹੁੰਦਾ, ਮਿਲਣਾ ਗਿਲਣਾ ਹੁੰਦਾ। ਨਾਲੇ ਕਹਿੰਦੇ ਆ ਕਿ ਕੋਈ ਕੰਮਕਾਰ ਤੋਂ ਕੋਈ ਦੋ ਚਾਰ ਹਫ਼ਤੇ ਛੁੱਟੀ ਕਰ ਲਾਂਗੇ, ਕਹਿੰਦੇ ਵਕੇਸ਼ਨ ਕਰਕੇ ਆਵਾਂਗੇ, ਨਾਲੇ ਪਰਿਵਾਰ ਨੂੰ ਮਿਲਾਵਾਂਗੇ। ਪਰ ਝੰਡ ਸਾਹਿਬ, ਖਬਰਾਂ ਜਿਹੜੀਆਂ ਨੇ ਨਾ ਉਹ ਬੜੀਆਂ ਹੈਰਾਨ ਕਰਨ ਵਾਲੀਆਂ ਨੇ ਕਿ ਵੱਡੇ ਪੱਧਰ ਤੇ ਜਿਹੜੀ ਹੈ ਟੂਰਿਜ਼ਮ ਦੇ ਵਿੱਚ ਬੜੀ ਕਹਿੰਦੇ ਕਿ ਲੋ ਪਰਸੈਂਟੇਜ ਜਿਹੜੀ ਹੈ ਉਹ ਇਸ ਟਾਈਮ ਅੰਕਿਤ ਕੀਤੀ ਜਾ ਰਹੀ ਹੈ। ਉਹਦਾ ਸਭ ਤੋਂ ਮੇਨ ਅਸਰ ਤਾਂ ਪੈ ਰਿਹਾ ਏਅਰਲਾਈਨਾਂ ਦੇ ਉੱਪਰ। ਤੁਸੀਂ ਦੇਖੋਗੇ ਕਿ ਕਾਫੀ ਏਅਰਲਾਈਨਾਂ ਵਿੱਚ ਕਟੌਤੀ ਵੀ ਹੋ ਰਹੀ ਹੈ। ਉਹਦੇ ਵਿੱਚ ਕਾਰਨ ਇਹ ਹੈ ਕਿ ਜਿੰਨਾ ਲੋਕਾਂ ਨੇ,
ਵੱਡੀਆਂ ਵੱਡੀਆਂ ਚੁਗਾਵਾ ਸਾਹਿਬ ਏਅਰਲਾਈਨ ਨੇ ਆਫਰਾਂ ਲਾ ਰੱਖੀਆਂ, ਵੱਡਾ ਡਿਸਕਾਊਂਟ ਦੇ ਰਿਹਾ, ਜੇ ਕਿਸੇ ਨੇ ਭਾਈ ਟਿਕਟ ਟੁਕਟ ਲੈ ਕੇ ਜਾਣਾ ਤੇ ਆਜੋ ਭਾਈ।
ਇਹ ਵੀ ਗੱਲ ਹੋਰ ਹੈ, ਤੇ ਜਿਹੜੇ ਇੱਥੇ ਆਪਣੇ ਟਰੈਵਲ ਏਜੰਟ ਨੇ, ਜੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹ ਬਹੁਤ ਹੀ ਇਸ ਚੀਜ਼ ਤੋਂ ਘਬਰਾਏ ਹੋਏ ਆ ਵੀ ਹੋ ਕੀ ਰਿਹਾ, ਕਿਉਂਕਿ ਜਿਹੜੀਆਂ ਟਰੰਪ ਪ੍ਰਸ਼ਾਸਨ ਦੀਆਂ ਨੀਤੀਆਂ, ਖਾਸ ਕਰਕੇ ਜਿਹੜੀ ਇਮੀਗ੍ਰੇਸ਼ਨ ਨੀਤੀ ਹੈ ਨਾ, ਕਿਉਂਕਿ ਦੇਖੋ ਤੁਸੀਂ ਦੇਖੋਗੇ ਕਿ ਆਪਾਂ ਪਿਛਲੇ ਕਾਫੀ ਦਿਨਾਂ ਤੋਂ ਖਬਰਾਂ ਕਰਦੇ ਆ ਰਹੇ ਹਾਂ ਕਿ ਇੱਕ ਫਲਾਂ ਫਲਾਂ ਬੰਦਾ ਸੀਗਾ, ਉਹ ਘੁੰਮਣ ਫਿਰਨ ਕਿਤੇ ਕੰਟਰੀ 'ਚ ਬਾਹਰ ਗਿਆ, ਗ੍ਰੀਨ ਕਾਰਡ ਹੋਲਡਰ ਸੀ, ਜਦੋਂ ਵਾਪਸ ਆਇਆ ਤੇ ਉਹਨੂੰ ਉੱਥੇ ਏਅਰਪੋਰਟ ਤੇ ਉਹਨਾਂ ਨੇ ਡਿਟੇਨ ਕਰ ਲਿਆ।
ਹੂੰ
ਕਿਸੇ ਦਾ ਕੋਈ ਮਾੜਾ ਮੋਟਾ ਹੁਣ ਗੱਲਬਾਤ ਤੇ ਹੁੰਦੀ ਹੈ, ਕਿਸੇ ਨੇ ਕੋਈ ਕੋਈ ਹੁਣ ਜਿਹੜਾ ਬੰਦਾ ਇੱਥੇ ਅਮਰੀਕਾ 'ਚ ਰਹਿ ਰਿਹਾ, ਕੋਈ ਉਹਦਾ ਨਿੱਕਾ ਮੋਟਾ ਕੇਸ ਤਾਂ ਹੁੰਦਾ ਹੀ ਹੈ। ਪਰ ਇੱਥੇ ਹੁਣ ਜੇ ਗੱਲ ਕਰੀਏ ਤੇ ਇਸ ਟਾਈਮ ਆਈਸ ਵੱਲੋਂ ਤੇ ਡੀ ਐਚ ਐਸ ਵਿਭਾਗ ਵੱਲੋਂ ਵੱਡੀਆਂ ਜਿਹੜੀਆਂ ਸਖਤ ਨੀਤੀਆਂ ਹੋਣ ਕਾਰਨ ਕਰਕੇ ਲੋਕ ਜਿਹੜੇ ਆ ਇਸ ਵਾਰੀ ਕਹਿ ਲਓ ਕਿ ਭਾਰਤ ਨੂੰ ਜਾਣ ਤੋਂ ਕੰਨੀ ਕਤਰਾ ਰਹੇ ਆ।
ਇੱਕ ਤੁਸੀਂ ਮੈਨੂੰ ਗੈਰ ਰਸਮੀ ਤੌਰ ਤੇ ਦੱਸ ਰਹੇ ਸੀਗੇ ਕਿ ਪਰਿਵਾਰ, ਤੁਸੀਂ ਤਾਂ ਗ੍ਰੀਨ ਕਾਰਡ ਦੀ ਗੱਲ ਕਰਦੇ ਹੋ, ਸਿਟੀਜ਼ਨ ਪਰਿਵਾਰ ਫੋਨ ਕਰ ਰਹੇ ਸੀ ਜਾਈਏ ਕਿ ਨਾ ਜਾਈਏ, ਜਿਨ੍ਹਾਂ ਨੇ ਅਸਾਈਲਮ ਇੱਥੇ ਲਿਆ ਹੈਗਾ।
ਇਹ ਵੀ ਗੱਲ ਬਿਲਕੁਲ ਧਿਆਨ ਮੰਗਦੀ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਇੱਕ ਪਰਿਵਾਰ ਸੀਗਾ ਜਿਹੜਾ ਇੰਡੀਆਨਾ ਤੋਂ, ਉਹਨਾਂ ਕੋਲ ਸਿਟੀਜ਼ਨਸ਼ਿਪ ਵੀ ਹੈਗੀ ਹੈ, ਤੇ ਜਦੋਂ ਕਹਿੰਦੇ ਉਹ ਇੱਥੇ ਆਉਂਦੇ ਆ ਏਅਰਪੋਰਟ ਤੇ ਤੇ ਉਹਨਾਂ ਨੂੰ ਪੁੱਛਗਿੱਛ ਲਈ ਬਾਹਰ ਕੱਢ ਲਿਆ ਜਾਂਦਾ ਤੇ ਉਹਨਾਂ ਨੂੰ ਡਿਟੇਨ ਵੀ ਕੀਤਾ ਜਾਂਦਾ। ਸੋ ਬਾਅਦ ਵਿੱਚ ਕੋਈ ਵੱਡੀ ਉਹਦੇ ਅਪਡੇਟ ਆਪਾਂ ਨੂੰ ਨਹੀਂ ਪਤਾ ਲੱਗੀ, ਪਰ ਇਹ ਸਾਰਾ ਕੁਝ ਇਸੇ ਦਾ ਹਿੱਸਾ, ਕਿਉਂਕਿ ਉਹ ਪਹਿਲਾਂ ਨੇਪਾਲ ਰਾਹੀਂ ਗਏ ਸੀਗੇ, ਫਿਰ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਨੇਪਾਲ ਰਾਹੀਂ ਕਿਉਂ ਗਏ ਹੋ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡਾ ਰਿਕਾਰਡ ਜਿਹੜਾ ਉਹ ਫਰੋਲਿਆ ਜਾਂਦਾ, ਖੰਗਾਲਿਆ ਜਾਂਦਾ ਵੀ ਤੁਸੀਂ ਕਦੋਂ ਕਦੋਂ ਕਿੱਥੋਂ ਕਿੱਥੋਂ ਗਏ, ਕਿਵੇਂ ਗਏ, ਇਹ ਸਾਰਾ ਕੁਝ ਭਾਈ ਹੁਣ ਦੇਖਿਆ ਜਾਂਦਾ ਵੀ ਇਸ ਕਰਕੇ ਹੁਣ ਲੋਕ ਜਿਹੜੇ ਆ ਉਹ ਕਹਿੰਦੇ ਭਾਈ ਸਾਰਾ ਕੁਝ ਇੱਥੇ ਬਣਿਆ ਬਣਾਇਆ ਪਿਆ, ਬਿਜ਼ਨਸ ਇੱਥੇ ਕਰਦੇ ਪਏ ਆ, ਘਰ ਬਾਰ ਇੱਥੇ ਬਣਾਇਆ ਪਿਆ, ਕਹਿੰਦੇ ਵੀ ਗੱਡੀਆਂ ਵਧੀਆ ਖਰੀਦੀਆਂ, ਬੱਚੇ ਇੱਥੇ ਸੈੱਟ ਨੇ, ਤੇ ਜੇ ਕੱਲ ਨੂੰ ਕੋਈ ਐਵੇਂ ਏਅਰਪੋਰਟ ਤੇ ਗੱਲਬਾਤ ਹੋ ਗਈ ਤਾਂ ਫੇਰ ਭਾਈ ਲੈਣੇ ਦੇ ਦੇਣੇ ਨਾ ਪੈ ਜਾਣ। ਐਵੇਂ ਕੋਈ ਇਸ ਗੱਲੋਂ ਕਿ ਕੋਈ ਬਾਅਦ ਵਿੱਚ ਪ੍ਰੋਬਲਮ ਆਵੇ, ਚੰਗਾ ਤੇ ਇਹੋ ਹੀ ਆ ਵੀ ਐਤਕੀ ਅਵੋਇਡ ਹੀ ਕਰ ਦੋ। ਇਸ ਕਰਕੇ ਕਈ ਬੰਦੇ ਜਿਹੜੇ ਆ ਪੁੱਛਦੇ ਆ ਵੀ ਜਾਈਏ ਕਿ ਨਾ ਜਾਈਏ। ਸੋ ਭਾਈ ਗੱਲਬਾਤ ਇਹ ਆ ਕਿ ਤੁਸੀਂ ਆਪਣਾ ਇਹ ਪੜ੍ਹਿਆ ਵਿਚਾਰੋ ਕਿ ਜੇ ਤੁਹਾਨੂੰ ਕੋਈ ਲੱਗਦਾ ਕਿ ਤੁਹਾਡੇ ਕੇਸ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਹੈਗੀ ਆ ਤੇ ਅਵੋਇਡ ਹੀ ਕਰਨਾ ਚੰਗਾ, ਕਿਉਂਕਿ ਭਾਵੇਂ ਆਪਾਂ ਗੱਲਬਾਤ ਇਹ ਕਰਦੇ ਪਏ ਆ ਕਿ ਜਿਹੜੀਆਂ ਕੰਟਰੀਆਂ ਦੇ ਵਿੱਚ ਆਪਾਂ ਜਾਣਾ ਉੱਥੇ ਕੋਈ ਪ੍ਰੋਬਲਮ ਨਹੀਂ ਹੈ, ਪਰ ਜਦੋਂ ਤੁਸੀਂ ਵਾਪਸ ਆਉਣਾ ਆ ਉਦੋਂ ਜੇ ਤੁਹਾਨੂੰ ਕੋਈ ਏਅਰਪੋਰਟ ਤੇ ਕੋਈ ਤੰਗੀ ਪੇਸ਼ੀ ਆਉਂਦੀ ਆ ਤੇ ਉਦੋਂ ਫਿਰ ਤੁਹਾਡੀ ਮਦਦ ਕਿਸੇ ਨੇ ਨਹੀਂ ਕਰਨੀ।
ਹੂੰ ਨਾਲੇ ਚੁਗਾਵਾਂ ਸਾਹਿਬ, ਸਮਾਂ ਦੇਖੋ, ਕਿਉਂਕਿ ਕੋਈ ਸਮਾਂ ਸੀਗਾ ਟਰੈਵਲ ਡਾਕੂਮੈਂਟ ਤੇ ਲੋਕੀ ਟਰੈਵਲ ਕਰ ਲੈਂਦੇ ਹੁੰਦੇ ਸੀਗੇ, ਤੇ ਅੱਜ ਇਹ ਸਮਾਂ ਆ ਗਿਆ ਕਿ ਬੰਦਾ ਸਿਟੀਜ਼ਨ ਵੀ ਸੋਚਦਾ ਹੈ ਪੈਰ ਪੱਟਣ ਲੱਗਾ ਕਿ ਭਾਈ ਜਹਾਜ਼ ਦੀ ਤਾਕੀ ਨੂੰ ਹੱਥ ਪਾ ਕੇ ਜਾਵਾਂ ਤੇ ਜਾਂ ਫਿਰ ਨਾ ਜਾਵਾਂ। ਕਿ ਦੇਖੋ ਸਮੇਂ ਦਾ ਥੋੜਾ ਪਤਾ ਲੱਗਦਾ ਜੀ।
ਹਾਂ, ਇਹ ਤਾਂ ਹੈਗਾ ਜੀ ਬਿਲਕੁਲ। ਇਹ ਤਾਂ ਹੁਣ ਤਾਂ ਦੇਖੋ ਜੀ ਕਹਿ ਲਓ ਕਿ ਲੋਕ ਜਿਹੜੇ ਆ ਇਹ ਸੋਚਦੇ ਆ ਵੀ ਕੋਈ ਗੱਲ ਨਹੀਂ, ਸਮਾਂ ਲੰਘ ਲੰਘ ਜਾਂਦੇ, ਹੋਰ ਸਾਲ ਦੋ ਸਾਲ ਦੀ ਗੱਲ ਹੈਗੀ ਆ, ਤੇ ਜਦੋਂ ਇਹ ਸਮਾਂ ਟੱਪ ਜਾਏਗਾ ਫੇਰ ਦੇਖਾਂਗੇ ਕੀ ਕਰਨਾ। ਐਵੇਂ ਹੀ ਇਸ ਟਾਈਮ ਆ ਬੈਲ ਮੁਝੇ ਮਾਰ ਵਾਲੀ ਗੱਲ ਨਾ ਹੋਵੇ ਕਿ ਚੰਗੇ ਭਲੇ ਬੈਠੇ ਆ, ਰੋਟੀ ਪਾਣੀ ਖਾਂਦੇ ਪਏ, ਕੰਮ ਕਾਰ ਚੱਲਦਾ ਪਿਆ, ਤੇ ਕੋਈ ਹੋਰ ਹੀ ਨਵੀਂ ਭਸੂੜੀ ਨਾ ਪਾ ਕੇ ਬਹਿ ਜਾਈਏ। ਕੋਈ ਗੱਲ ਨਹੀਂ, ਜਿਹੜੇ ਇੰਡੀਆ ਵਾਲੇ ਉਹਨਾਂ ਨੂੰ ਕਹਿੰਦੇ ਕਹਿ ਕੇ ਸਾਰ ਲਾਂਗੇ ਭਾਈ ਐਤਕੀ ਛੁੱਟੀ ਨਹੀਂ ਮਿਲੀ ਕੰਮ ਤੋਂ ਤੇ ਅਗਲੀ ਵਾਰ ਨੂੰ ਆ ਜਾਂਗੇ, ਕੋਈ ਗੱਲ ਨਹੀਂ, ਕਿਤੇ ਨਹੀਂ ਕੋਈ ਨਾਰਾਜ਼ ਹੋਣ ਲੱਗਾ।
ਨਾਲੇ ਚੁਗਾਵਾਂ ਸਾਹਿਬ, ਇਸ ਵਾਰੀ ਭਾਈ ਜੇਕਰ ਕਿਸੇ ਦੀ ਭੂਆ ਅਮਰੀਕਾ ਹੈਗੀ ਆ ਤੇ ਭੂਆ ਦੀ ਇੰਡੀਆ ਬੈਠੇ ਵੇਟ ਨਾ ਕਰਿਓ, ਮਾਮੇ ਦੀ ਵੇਟ ਨਾ ਕਰਿਓ, ਇਸ ਵਾਰੀ ਇਹਨਾਂ ਮਾਮੇ ਭੂਆ ਤੋਂ ਬਿਨਾਂ ਹੀ ਸਾਰ ਲਿਓ ਜੋ ਹਾਲਾਤ ਚੱਲਦੇ ਪਏ ਆ।
ਆ ਬਿਲਕੁਲ ਬਿਲਕੁਲ ਝੰਡ ਸਾਹਿਬ, ਤੁਸੀਂ ਹੁਣ ਆਪ ਹੀ ਤਾਂ ਸਾਰਾ ਕੁਝ ਦੱਸੀ ਜਾਂਦੇ, ਪਤਾ ਤਾਂ ਤੁਹਾਨੂੰ ਵੀ ਸਾਰਾ ਹੀ ਹੈ ਕਿ ਜਿਹੜੇ ਹਾਲਾਤ ਹੀ ਹੁਣ ਇਦਾਂ ਦੇ ਬਣੇ ਆ ਵੀ ਆਪਾਂ ਕਰ ਕੀ ਸਕਦੇ ਹਾਂ ਹਨਾ। ਕਿਉਂਕਿ ਜੇ ਆਪਾਂ ਗੱਲਬਾਤ ਕਰੀਏ ਨਾ ਤੇ ਇਹ ਦੱਸਦੇ ਆ, ਅੰਕੜੇ ਦੱਸਦੇ ਆ ਕਿ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਇਹ ਪੀਕ ਟਰੈਵਲ ਟਾਈਮ ਹੁੰਦਾ, ਇਹਨੂੰ ਕਹਿੰਦੇ ਸੀਜ਼ਨ, ਸਭ ਤੋਂ ਵੱਡਾ ਸੀਜ਼ਨ ਹੁੰਦਾ। ਤੇ ਇਸ ਸੀਜ਼ਨ ਦੇ ਵਿੱਚ ਕਈ ਵਾਰੀ ਇੰਡੀਆ ਨੂੰ ਜਾਣ ਲਈ ਟਿਕਟ ਲੈਣੀ ਹੋਵੇ ਤੇ ਪੰਦਰਾਂ ਸੌ ਦੋ ਹਜ਼ਾਰ ਡਾਲਰ ਦੀ ਮਿਲਦੀ ਹੈ। ਤੇ ਅੰਕੜੇ ਇਹ ਕਹਿੰਦੇ ਆ ਕਿ ਇੰਡੀਆ ਨੂੰ ਵਿਜ਼ਿਟ ਕਰਨ ਵਾਲੇ ਲੋਕ ਜਿਹੜੇ ਸੀ ਨਾ ਦਸੰਬਰ ਵਿੱਚ ਦੋ ਹਜ਼ਾਰ ਤੇਈ ਦੇ, ਉਹ ਸੀਗੇ ਇੱਕ ਪੁਆਇੰਟ ਦਸ ਮਿਲੀਅਨ ਫੋਰਨਰ ਜਿਹੜੇ ਸੀਗੇ, ਉਹਨਾਂ ਨੇ ਕਹਿ ਲਓ ਕਿ ਟੂਰਿਜ਼ਮ ਕੀਤਾ ਇੰਡੀਆ ਨੂੰ। ਪਰ ਹੁਣ ਜਿਹੜਾ ਹੈਗਾ ਆ ਉਹਦੇ ਵਿੱਚ ਭਾਰੀ ਜਿਹੜੀ ਆ ਉਹ ਗਿਰਾਵਟ ਆ ਰਹੀ ਹੈ, ਤਕਰੀਬਨ ਵੱਡੇ ਨੰਬਰ ਦੀ ਗਿਰਾਵਟ ਹੈ। ਉਹਦਾ ਸਿੱਧਾ ਸਿੱਧਾ ਕਾਰਨ ਹੈਗਾ ਆ ਤੁਸੀਂ ਕਹਿ ਲਓ ਕਿ ਇਮੀਗ੍ਰੇਸ਼ਨ ਨੀਤੀ। ਲੋਕ ਡਰਦੇ ਜਿਹੜੇ ਆ ਉਹ ਬਾਹਰ ਨਹੀਂ ਜਾਣਾ ਚਾਹੁੰਦੇ, ਉਹ ਨਹੀਂ ਚਾਹੁੰਦੇ ਕਿ ਐਵੇਂ ਕੱਲ ਨੂੰ ਆਪਾਂ ਬੱਚਿਆਂ ਤੋਂ ਦੂਰ ਕਿਤੇ ਨਾ ਬੈਠੇ ਰਹੀਏ। ਆ ਤੁਸੀਂ ਹੁਣ ਦੇਖਿਆ ਹੀ ਆ ਕਿੰਨਿਆਂ ਨੂੰ ਡਿਪੋਰਟ ਕਰ ਦਿੱਤਾ ਗਿਆ।
ਬਿਲਕੁਲ
ਵਿਚਾਰੇ ਇੱਥੇ ਬੈਠੇ ਸੀਗੇ ਚੰਗੇ ਭਲੇ, ਏਅਰਪੋਰਟ ਤੇ ਆਏ, ਡਿਟੇਨ ਕਰ ਲਏ। ਇੱਕ ਤਾਂ ਵੇਖੋ ਜੀ ਐਡੀ ਵੱਡੀ ਤੰਗੀ ਹੁੰਦੀ ਆ ਜਦੋਂ ਡਿਟੇਨ ਕਰ ਲੈਂਦੇ ਆ, ਫਿਰ ਉਹ ਤੁਹਾਨੂੰ ਕੈਂਪਾਂ 'ਚ ਰੱਖਦੇ ਆ। ਉੱਥੇ ਹਾਲਾਤ ਹੀ ਇੰਨੇ ਮਾੜੇ ਆ ਨਾ ਆਪਣਾ ਝੰਡ ਸਾਹਿਬ, ਜਿਨ੍ਹਾਂ ਲੋਕਾਂ ਨੂੰ ਰੱਖਿਆ ਜਾਂਦਾ ਨਾ ਡਿਟੈਂਸ਼ਨ ਸੈਂਟਰਾਂ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਹੈ ਤੇ ਜੇਲ੍ਹ ਕਹਿੰਦੇ ਆ, ਪਰ ਉਹ ਜੇਲ੍ਹਾਂ ਨਹੀਂ ਹੈਗੀਆਂ, ਉਹ ਡਿਟੈਂਸ਼ਨ ਸੈਂਟਰ ਹੈ, ਜਿੱਦਾਂ ਆਰਜੀ ਤੌਰ ਤੇ ਬਣਾਈਆਂ ਹੋਈਆਂ ਜੇਲ੍ਹਾਂ।
ਜੀ ਜੀ
ਉਹਨਾਂ ਦੇ ਵਿੱਚ ਹਾਲਾਤ ਇੰਨੇ ਮਾੜੇ ਆ ਕਿ ਉੱਥੇ ਕਹਿ ਲਓ ਕਿ ਆਪਾਂ ਜੇ ਗੱਲ ਕਰੀਏ ਨਾ, ਕਈ ਇਹੋ ਜਿਹੀਆਂ ਏਜੰਸੀਆਂ ਨੇ ਖਬਰਾਂ ਕੀਤੀਆਂ ਆ ਕਿ ਉੱਥੇ ਇਨਸਾਨਾਂ ਦੇ ਨਾਲ ਇਨਸਾਨਾਂ ਵਾਲਾ ਵਿਹਾਰ ਨਹੀਂ ਕੀਤਾ ਜਾ ਰਿਹਾ। ਨਾ ਤਾਂ ਉੱਥੇ ਕੋਈ ਰਹਿਣ ਸਹਿਣ ਦਾ ਕੋਈ ਚੰਗਾ ਹੈਗੀ ਜਗ੍ਹਾ ਹੈਗੀ ਹੈ, ਨਾ ਕੋਈ ਖਾਣ ਪੀਣ ਦਾ, ਨਾ ਕਿਸੇ ਦੀ ਜੇ ਕੋਈ ਬਿਮਾਰੀ ਵੀ ਲੱਗੀ ਹੋਈ ਹੈ ਤਾਂ ਉਹਦਾ ਇਲਾਜ ਵੀ ਨਹੀਂ ਹੋ ਰਿਹਾ। ਸੋ ਵੱਡੇ ਪੱਧਰ ਤੇ ਲੋਕ ਇਸ ਗੱਲੋਂ ਡਰਦੇ ਆ ਕਿ ਭਾਈ ਕੱਲ ਨੂੰ ਜੇ ਕਿਤੇ ਫੜੇ ਗਏ ਤੇ ਡਿਟੈਂਸ਼ਨ ਸੈਂਟਰ ਵਿੱਚ ਜਿਹੜੇ ਹਾਲਾਤ ਬਣੇ ਆ ਉਹ ਨਹੀਂ ਤੁਹਾਡੇ ਕੋਲ ਝੱਲ ਹੋਣੇ।
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ। ਬਾਕੀ ਆਸ ਤੇ ਉਮੀਦ ਕਰਦੇ ਹਾਂ ਤੇ ਬਾਬੇ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਰਬੱਤ ਦਾ ਭਲਾ ਕਰੇ, ਵਿੱਚ ਟਰੰਪ ਸਾਹਿਬ ਦਾ ਵੀ ਭਲਾ ਕਰੇ, ਜਿੰਨਾ ਕਰਕੇ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੈਗੀਆਂ ਨੇ। ਔਰ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਕਮਾਈ ਕਰਨ ਦੇ ਲਈ ਆਏ ਨੇ, ਪ੍ਰਮਾਤਮਾ ਬਲ ਬਖਸ਼ੇ, ਕਿਉਂਕਿ ਇਹ ਜਿਹੜੀ ਘੜੀ ਹੈ ਕੋਈ ਗੱਲ ਨਹੀਂ ਟੱਪ ਜਾਣੀ ਹੈ। ਹੌਸਲੇ ਦੇ ਨਾਲ, ਸਿਦਕ ਸਿਦਕ ਦੇ ਨਾਲ ਜਿੱਥੇ ਹੈਗੇ ਆ ਬਾਈ ਟਿਕੇ ਰਹੋ, ਜੇ ਉਹ ਸਮਾਂ ਨਹੀਂ ਰਿਹਾ ਤਾਂ ਇਹ ਵੀ ਨਹੀਂ ਰਹਿਣਾ। ਬਹੁਤ ਬਹੁਤ ਸ਼ੁਕਰੀਆ ਜੀ ਚੁਗਾਵਾਂ ਸਾਹਿਬ ਖਬਰਾਂ ਦੇ ਉੱਪਰ ਸਾਂਝ ਪਾਉਣ ਦੇ ਲਈ।
ਧੰਨਵਾਦ।